ਅਸੀਂ ਜਾਣਦੇ ਹਾਂ ਕਿ ਪੌਦਿਆਂ ਅਤੇ ਰੁੱਖਾਂ ਨੂੰ ਵਧਣ ਫੁੱਲਣ ਲਈ ਪਾਣੀ ਦੀ ਲੋੜ ਹੁੰਦੀ ਹੈ, ਪਰ ਉਹ ਪਾਣੀ ਪ੍ਰਾਪਤ ਕਿਵੇਂ ਕਰਦੇ ਹਨ? ਤੁਸੀਂ ਬਹੁਤ ਲੰਬੇ ਰੁੱਖ ਵੀ ਦੇਖੇ ਹੋਣਗੇ। ਪੌਦਿਆਂ ਅਤੇ ਰੁੱਖਾਂ ਦੇ ਸਾਰੇ ਭਾਗਾਂ ਨੂੰ ਪਾਣੀ ਦੀ ਲੋੜ ਹੁੰਦੀ ਹੈ, ਤਾਂ ਪਾਣੀ ਇਹਨਾਂ ਦੇ ਸਭ ਤੋਂ ਉੱਚੇ ਭਾਗਾਂ ਤੱਕ ਪਹੁੰਚਦਾ ਕਿਵੇਂ ਹੈ? ਆਓ ਇਸ ਨੂੰ ਇੱਕ ਗਤੀਵਿਧੀ ਰਾਹੀਂ ਸਮਝਦੇ ਹਾਂ। ਤਾਂ ਮੇਰੇ ਕੋਲ ਪਾਣੀ ਨਾਲ ਭਰੇ ਹੋਏ 3 ਗਲਾਸ ਨੇ ਤੇ 3 ਗੋਭੀ ਦੇ ਪੱਤੇ ਵੀ ਨੇ। ਮੇਰੇ ਕੋਲ ਥੋੜਾ ਫੂਡ ਕਲਰ ਵੀ ਹੈ। ਮੈਂ ਇਸ ਲਾਲ ਵਾਲੇ ਫੂਡ ਕਲਰ ਨੂੰ ਵਿਚਕਾਰ ਵਾਲੇ ਗਲਾਸ ਵਿੱਚ ਪਾ ਕੇ ਚੰਗੀ ਤਰ੍ਹਾਂ ਨਾਲ ਮਿਲਾ ਲਵਾਂਗਾ। ਇਸ ਤੋਂ ਬਾਅਦ ਮੈਂ ਨੀਲੇ ਰੰਗ ਵਾਲੇ ਫੂਡ ਕਲਰ ਨੂੰ ਇਸ ਗਲਾਸ ਵਿੱਚ ਪਾਵਾਂਗਾ ਤੇ ਇਸ ਨੂੰ ਚੰਗੀ ਤਰ੍ਹਾਂ ਨਾਲ ਮਿਲਾ ਲਵਾਂਗਾ। ਹੁਣ ਆਪਾਂ ਗੋਭੀ ਦੇ ਪੱਤਿਆਂ ਨੂੰ ਇੱਕ ਇੱਕ ਕਰਕੇ ਇਹਨਾਂ ਗਲਾਸਾਂ ਵਿੱਚ ਪਾਵਾਂਗੇ। ਇਸ ਪਹਿਲੇ ਗਲਾਸ ਵਿੱਚ ਕੋਈ ਵੀ ਫੂਡ ਕਲਰ ਨਹੀਂ ਮਿਲਿਆ ਹੋਇਆ ਹੈ। ਇਸ ਤੋਂ ਬਾਅਦ ਇਹ ਦੂਜਾ ਪੱਤਾ ਹੋਇਆ ਤੇ ਇਹ ਤੀਜਾ ਪੱਤਾ। ਹੁਣ ਆਪਾਂ ਇਸ ਸੈਟਅਪ ਨੂੰ ਲਗਭਗ 8-9 ਘੰਟਿਆਂ ਲਈ ਇਦਾਂ ਹੀ ਛੱਡ ਦਿਆਂਗੇ ਤੇ 8-9 ਘੰਟਿਆਂ ਬਾਅਦ ਆਪਾਂ ਇਹਨਾਂ ਨੂੰ ਫਿਰ ਤੋਂ ਦੇਖਾਂਗੇ ਤੇ ਜਾਂਚ ਕਰਾਂਗੇ ਕਿ ਹੋਇਆ ਕੀ। ਤੁਹਾਨੂੰ ਕੀ ਲੱਗਦਾ ਹੈ ਕਿ ਕੀ ਹੋਵੇਗਾ? ਠੀਕ ਹੈ, ਤਾਂ 8 ਘੰਟੇ ਬੀਤ ਚੁੱਕੇ ਨੇ ਤੇ ਆਪਾਂ ਦੇਖ ਸਕਦੇ ਹਾਂ ਕਿ ਪੱਤਿਆਂ ਦਾ ਰੰਗ ਬਦਲ ਗਿਆ ਹੈ, ਹੈ ਨਾ? ਜੋ ਪੱਤਾ ਬਿਨਾਂ ਕਿਸੇ ਫੂਡ ਕਲਰ ਵਾਲੇ ਪਾਣੀ ਦੇ ਗਲਾਸ ਵਿੱਚ ਸੀ, ਉਸ ਦਾ ਰੰਗ ਨਹੀਂ ਬਦਲਿਆ ਹੈ, ਪਰ ਜੋ ਪੱਤਾ ਵਿਚਕਾਰਲੇ ਗਲਾਸ ਵਿੱਚ ਯਾਨੀ ਕਿ ਲਾਲ ਫੂਡ ਕਲਰ ਵਾਲੇ ਗਲਾਸ ਵਿੱਚ ਸੀ, ਉਸ ਦਾ ਰੰਗ ਥੋੜਾ ਜਿਹਾ ਲਾਲ ਹੋ ਗਿਆ ਹੈ। ਇਸੇ ਤਰ੍ਹਾਂ ਜੋ ਪੱਤਾ ਨੀਲੇ ਫੂਡ ਕਲਰ ਵਾਲੇ ਗਲਾਸ ਵਿੱਚ ਸੀ, ਉਸ ਦਾ ਰੰਗ ਨੀਲਾ ਹੋ ਗਿਆ ਹੈ, ਹੈ ਨਾ? ਹੁਣ ਜੇ ਆਪਾਂ ਨੀਲੇ ਫੂਡ ਕਲਰ ਵਾਲੇ ਪੱਤੇ ਨੂੰ ਧਿਆਨ ਨਾਲ ਵੇਖੀਏ ਤਾਂ ਅਸੀਂ ਦੇਖ ਸਕਦੇ ਹਾਂ ਕਿ ਨੀਲਾ ਪਾਣੀ ਪੂਰੇ ਪੱਤੇ ਵਿੱਚ ਫੈਲ ਗਿਆ ਹੈ। ਇਸ ਦੀ ਤੁਲਨਾ ਤੁਸੀਂ ਲਾਲ ਫੂਡ ਕਲਰ ਵਿੱਚ ਰੱਖੇ ਹੋਏ ਪੱਤੇ ਜਾਂ ਸਧਾਰਨ ਪਾਣੀ ਵਿੱਚ ਰੱਖੇ ਹੋਏ ਪੱਤੇ ਨਾਲ ਵੀ ਕਰ ਸਕਦੇ ਹੋ ਅਤੇ ਦੇਖ ਸਕਦੇ ਹੋ ਕਿ ਪੱਤਿਆਂ ਵਿੱਚ ਕਿਵੇਂ ਦਾ ਪਰਿਵਰਤਨ ਹੋਇਆ ਹੈ। ਇਹ ਪੱਤਿਆਂ ਨੂੰ ਫੂਡ ਕਲਰ ਵਿੱਚ ਰੱਖਣ ਤੋਂ ਪਹਿਲਾਂ ਅਤੇ ਬਾਅਦ ਦੀ ਫੋਟੋ ਹੈ, ਜਿਸ ਨਾਲ ਤੁਸੀਂ ਉਹਨਾਂ ਦੇ ਰੰਗ ਵਿੱਚ ਹੋਏ ਪਰਿਵਰਤਨ ਨੂੰ ਦੇਖ ਸਕਦੇ ਹੋ। ਪਰ ਸਵਾਲ ਇਹ ਹੈ ਕਿ ਪੱਤਿਆਂ ਦਾ ਰੰਗ ਬਦਲਿਆ ਕਿਉਂ?